ਹਾਂਜੀ ਮੇਰਾ ਨਾਂਜੀ ਸੰਦੀਪ ਸਿੰਘ ਕੰਪਿਊਟਰ ਅਧਿਆਪਕ ਸਰਕਾਰੀ ਹਾਈ ਸਕੂਲ ਰਤਾਵਦਾ ਹਾਲਾਤ ਨੇ ਹਾਂਜੀ ਸਰਕਾਰ ਦੇ ਹਦਾਇਤਾਂ ਮੁਤਾਬਕ ਕਿ ਅੱਜ ਅਸੀਂ ਆਪਣੇ ਸਰਕਾਰੀ ਹਾਈ ਸਕੂਲ ਰਤਾਵਦਾ ਬਲਾਕ ਡੇਰਾ ਬਾਬਾ ਨਾਨਕ ਡਿਸਟ੍ਰਿਕਟ ਅਰਦਾਸਪੁਰ ਵਿੱਚ ਆਏ ਹਾਂ ਹਾਲਾਤ ਕਿਉਂਕਿ ਇਹ ਮੇਨ ਇਲਾਕਾ ਆ ਜਿਹੜਾ ਹੜ੍ਹਾਂ ਦੇ ਪ੍ਰਭਾਵ ਹੇਠ ਆ ਇਹ ਇੱਕ ਤਰ੍ਹਾਂ ਦਾ ਗੜ੍ਹ ਸੀਗਾ ਜਿੱਥੇ ਬਹੁਤ ਜ਼ਿਆਦਾ ਪਾਣੀ ਜਿਹੜਾ ਸਾਰੇ ਘਰਾਂ ਦੇ ਵਿੱਚ ਸਾਡੇ ਸਕੂਲ 'ਚ ਵੀ 4-4 5-5 ਫੁੱਟ ਤੱਕ ਜਿਹੜਾ ਪਾਣੀ ਆ ਉਹ ਆਇਆ ਹੋਇਆ ਸੀਗਾ ਜਿਵੇਂ ਹੀ ਸ਼ੁਰੂ ਤੋਂ ਆਇਆ ਪਹਿਲਾ ਰਸਤੇ ਤੇ ਤੇ ਗੱਡੀਆਂ ਵਗੈਰਾ ਲੰਘਣ ਦਾ ਵੀ ਕੋਈ ਹੈ ਨਹੀਂ ਸੀਗਾ ਕਿਉਂਕਿ ਸੜਕਾਂ ਤੇ ਅਜੇ ਵੀ ਪਾਣੀ ਜਿਹੜਾ 1-1 2-2 ਫੁੱਟ ਜਿਹੜਾ ਪਾਣੀ ਮੇਨ ਜਿਹੜੀ ਸੜਕ ਸਾਡੀ ਇੱਧਰ ਨੂੰ ਆਂਦੀ ਆ ਫਤੇਗੜ ਚੂੜੀਆਂ ਤੋਂ ਰੱਤਾ ਰੱਤੇ ਅਬਦਾਲ ਨੂੰ ਉੱਥੇ ਪਾਣੀ ਸੀਗਾ ਟੋਏ ਪਏ ਹੋਏ ਨੇ ਬਹੁਤ ਵੱਡੇ ਵੱਡੇ ਬੜੀ ਮੁਸ਼ਕਲ ਦੇ ਨਾਲ ਅਸੀਂ ਕਿਸੇ ਬਾਈਕ ਦਾ ਆਸਰਾ ਲੈ ਕੇ ਤੇ ਉਹਦੇ ਨਾਲ ਅਸੀਂ ਆਪਣੇ ਸਕੂਲ ਤੱਕ ਪਹੁੰਚ ਕੀਤੀ ਆ ਸਕੂਲੇ ਆਏ ਆ ਸਕੂਲ ਦੇ ਹਾਲਾਤ ਬਹੁਤ ਖਰਾਬ ਨੇ ਇੱਥੇ ਬਹੁਤ ਜ਼ਿਆਦਾ ਬਦਬੂ ਜਿਹੜੀ ਆ ਉਹ ਭਰੀ ਹੋਈ ਆ ਇੱਕ ਤਰ੍ਹਾਂ ਦਾ ਕਿਸੇ ਗੰਭੀਰ ਬਿਮਾਰੀ ਨੂੰ ਸੰਕੇਤ ਦੇ ਰਹੀ ਆ ਬੱਚਿਆਂ ਦਾ ਤਾਂ ਆਉਣਾ ਜੇ ਪੋਸੀਬਲ ਹੀ ਨਹੀਂ ਆ ਕਿਉਂਕਿ ਬੱਚਿਆਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਹੈ ਉਹ ਨਹੀਂ ਕੀਤਾ ਜਾ ਸਕਦਾ ਬਹੁਤ ਜ਼ਿਆਦਾ ਸਫਾਈ ਦੀ ਜ਼ਰੂਰਤ ਹੈ ਲਗਭਗ ਜੇ ਕੋਈ 8-10 ਦਿਨ ਦੇ ਜਿਹੜਾ ਸਮਾਂ ਜਿਹੜਾ ਇਹਨੂੰ ਲੱਗੇਗਾ ਜਿਹਦੇ ਵਿੱਚ ਜਦ ਤੱਕ ਇਹ ਸਾਰੀ ਸਫਾਈ ਨਹੀਂ ਹੁੰਦੀ ਤਾਂ ਸੁੱਕਦਾ ਨਹੀਂ ਹੈ ਇਹ ਬਦਬੂ ਨਹੀਂ ਹੁੰਦੀ ਹੈ ਸਟਰੈਟੇਲਾਈਜ਼ ਜਿਹੜਾ ਕਰਨਾ ਇਹਨੂੰ ਬਹੁਤ ਜ਼ਰੂਰੀ ਆ ਅਸੀਂ ਆਏ ਸੀਗੇ ਤੇ ਆਉਂਦਿਆਂ ਹੀ ਸਾਡੇ ਸਟਾਫ ਨੇ ਦੇਖਿਆ ਕਿ ਜਿਹੜਾ ਸਾਡਾ ਮੇਨ ਦਫਤਰ ਸੀਗਾ ਉਹਦੇ ਦਰਵਾਜ਼ੇ ਅੱਗੇ ਇੱਕ ਸੱਪ ਬੈਠਾ ਹੋਇਆ ਸੀਗਾ ਜੋ ਕਿ ਜਿੰਦਾ ਸੀਗਾ ਜਦੋਂ ਅਸੀਂ ਆ ਕੇ ਪਹਿਲਾਂ ਡਰ ਗਏ ਇੱਕਦਮ ਕੀ ਕਰੀਏ ਫਿਰ ਅਸੀਂ ਕੋਈ ਲੰਬੇ ਸੋਟੇ ਲੈ ਕੇ ਤੇ ਕਿਸੇ ਤਰੀਕੇ ਨਾਲ ਡਰਾ ਕੇ ਬੜੀ ਮੁਸ਼ਕਲ ਦੇ ਨਾਲ ਉਹਨੂੰ ਉੱਥੇ ਕੱਢਿਆ ਇਹ ਸੱਪ ਵੀ ਬਹੁਤ ਜ਼ਿਆਦਾ ਸਾਡੇ ਇੱਥੇ ਜਿਹੜੇ ਨੇ ਕਿਉਂਕਿ ਸਾਡਾ ਸਕੂਲ ਜਿਹੜਾ ਮੇਨ ਖੇਤਾਂ ਦੇ ਵਿੱਚ ਆ ਪੈਲੀਆਂ ਦੇ ਵਿੱਚ ਆ ਜਿਹਦਾ ਕਰਕੇ ਸਬ ਕੁ ਵਗੈਰਾ ਵੀ ਇੱਥੇ ਆ ਜਾਂਦੇ ਨੇ ਕਿਉਂਕਿ ਪਾਣੀ ਦਾ ਪੱਧਰ ਵੀ ਬਹੁਤ ਜ਼ਿਆਦਾ ਰਿਹਾ ਆ ਗਾਰ ਬਹੁਤ ਜ਼ਿਆਦਾ ਜਮਾ ਹੋਈ ਆ ਮਿੱਡੇ ਮੀਲ ਦਾ ਸਾਡਾ ਸਾਰਾ ਰਾਸ਼ਨ ਜਿਹੜਾ ਉਹ ਖਰਾਬ ਹੋ ਚੁੱਕਾ ਆ ਪਾਣੀ ਦੇ ਨਾਲ ਸਾਡਾ ਜਿਹੜਾ ਸਮਰਸੀਬਲ ਬੋਟ ਸੀਗਾ ਉਹ ਵੀ ਜਿਹੜਾ ਗਾਰ ਦੇ ਨਾਲ ਬੈਠ ਚੁੱਕਾ ਆ ਜਨਰੇਟਰ ਸਾਡਾ ਜਿਹੜਾ ਆ ਉਹ ਸਾਰਾ ਪਾਣੀ ਦੇ ਨਾਲ ਖਰਾਬ ਹੋ ਚੁੱਕਾ ਆ ਬਿਜਲੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਸੋ ਇਹ ਸਾਰੇ ਨੂੰ ਸਫਾਈ ਕਰਨ ਵਾਸਤੇ ਵੀ ਅਸੀਂ ਆਪਣਾ ਉੱਪਰ ਸਾਡੇ ਜਿੰਨੇ ਵੀ ਹਾਇਰ ਅਥਾਰਟिटीज ਹੈਗੀਆਂ ਸੀ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈਗਾ ਕਿ ਸਕੂਲ ਦੇ ਹਾਲਾਤ ਸਾਡੇ ਕੀ ਨੇ ਕੀ ਪੋਸਿਬਿਲਟੀਜ਼ ਹੋ ਸਕਦੀਆਂ ਨੇ ਬੱਚਿਆਂ ਵਾਸਤੇ ਜਾਂ ਟੀਚਰਸ ਵਾਸਤੇ ਜਿਹਦੇ ਨਾਲ ਤਾਂ ਕਿ ਸਕੂਲ ਦਾ ਜਿਹੜਾ ਪ੍ਰਬੰਧ ਵੀ ਚੱਲੇ ਤਾਂ ਪਰ ਬੱਚਿਆਂ ਦਾ ਨੁਕਸਾਨ ਵੀ ਨਾ ਹੋਵੇ ਕਿਉਂਕਿ ਬੱਚੇ ਫਿਰ ਹਲਾ ਜੇ ਇਸ ਸਕੂਲ ਦੇ ਵਿੱਚ ਆਉਣੇ ਬਹੁਤ ਮੁਸ਼ਕਲ ਨੇ ਸੋ ਜੋ ਵੀ ਬਾਕੀ ਹਦਾਇਤਾਂ ਹੋਣਗੀਆਂ ਉਹਦਾ ਤਾਂ ਅਸੀਂ ਪਾਲਣ ਕਰਨਾ ਹੀ ਹੈ ਪਾਲਣ ਕਰਾਂਗੇ ਮੇਰਾ ਨਾਮ ਗੁਲਦੀਪ ਸਿੰਘ ਕੰਪਿਊਟਰ ਦੇਵ ਸਰਕਾਰੀ ਹਾਈ ਸਕੂਲ ਰਤਪਵਦਾਲ ਬਲਾਕ ਡੇਰਾ ਬੱਬਨਾਨ ਗੁਰਦਾਸਪੁਰ ਤੇ ਜਿਵੇਂ ਇਹ ਭਾਰੀ ਬਾਰਿਸ਼ ਤੇ ਹਾੜਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਲਗਭਗ ਸਾਰੇ ਹੀ ਕਮਰਿਆਂ 'ਚ ਗਾਰ ਜੰਮਣ ਕਰਕੇ ਇਸ ਟਾਈਮ ਤੇ ਬੱਚਿਆਂ ਨੂੰ ਬੁਲਾਉਣਾ ਪੜਾਉਣਾ ਬੜਾ ਮੁਸ਼ਕਲ ਹੈ ਕਿਉਂਕਿ ਲਗਭਗ ਸਾਰੀਆਂ ਹੀ ਛੱਤਾਂ ਤੋਂ ਪਾਣੀ ਜਿਹੜਾ ਉਹ ਰਿਸ ਰਿਹਾ ਸਾਡਾ ਗਰਾਊਂਡ ਗਰਾਊਂਡ ਸਾਰੀ ਪਾਣੀ ਨਾਲ ਭਰੀ ਹੈ ਤੇ ਜਿਹੜੀ ਚਾਰਦواری ਦੇ ਦੋ ਹਿੱਸੇ गिर ਚੁਕੇ ਨੇ ਜਨਰੇਟਰ ਸਾਡਾ ਖਰਾਬ ਆ ਪਾਣੀ ਦਾ ਪ੍ਰਬੰਧ ਨਹੀਂ ਕੋਈ ਉਹਦਾ ਬਹੁਤ ਜ਼ਰੂਰੀ ਹੈ ਪਾਣੀ ਦਾ ਪ੍ਰਬੰਧ ਸਾਡੇ ਕੋ ਹੋਏਗਾ ਤੇ ਫਿਰ ਸਫਾਈ ਦਾ ਜਿਹੜਾ ਕੰਮ ਜਿਹੜਾ ਉਚਿਤ ਸ਼ੁਰੂ ਹੋ ਸਕਦਾ ਬਾਥਰੂਮ ਜਿਹੜੇ ਬੱਚਿਆਂ ਦੇ ਸੀ ਉਹ ਵੀ ਬਲੌਕ ਹੋਈ ਪਏ ਨੇ ਤੇ ਇਸ ਤੋਂ ਇਲਾਵਾ ਜਨਰੇਟਰ ਬਾਥਰੂਮ ਇਹ ਸਭ ਕੰਮ ਜਿਹੜਾ ਇਹ ਕੁਝ ਸਮਾਂ